ਹੋ ਚਿੱਟਾ ਜਿਹਾ ਚਾਦਰਾ ਤਾਣ ਕੇ ਸੌਂ ਗਿਆ, ਨੀਂਦ ਆਈ ਕਹਿਰ ਦੀ, ਸੁੱਤਾ ਕਿਉਂ ਨਹੀਂ ਜਾਗਦਾ? ਤੇਰੀਆਂ ਪਲ ਪਲ ਲੋੜਾਂ ਹਾਜ਼ਰ ਤੇ ਹੋ ਸਾਈਂ, ਤੇਰੀਆਂ ਪਲ ਪਲ ਲੋੜਾਂ ਹਾਜ਼ਰ ਤੇ ਹੋ ਸਾਈਂ। ਵੇ ਆਜਾ ਆਜਾ ਦਾਤਿਆ ਹਾਜ਼ਰ ਤੇ ਹੋ ਸਾਈਂ, ਵੇ ਆਜਾ ਆਜਾ ਦਾਤਿਆ ਹਾਜ਼ਰ ਤੇ ਹੋ ਸਾਈਂ। ਹੋ ਚਿੱਟਾ ਜਿਹਾ ਚਾਦਰਾ ਤਾਣ ਕੇ ਸੌਂ ਗਿਆ, ਚਿੱਟਾ ਜਿਹਾ ਚਾਦਰਾ ਤਾਣ ਕੇ ਸੌਂ ਗਿਆ, ਨੀਂਦ ਆਈ ਕਹਿਰ ਦੀ, ਸੁੱਤਾ ਕਿਉਂ ਨਹੀਂ ਜਾਗਦਾ? ਤੇਰੀਆਂ ਪਲ ਪਲ ਲੋੜਾਂ ਹਾਜ਼ਰ ਤੇ ਹੋ ਵੇ ਆਜਾ ਆਜਾ ਦਾਤਿਆ ਹਾਜ਼ਰ ਤੇ ਹੋ ਸਾਈਆਂ।
ਕੀ ਨਾਮ ਭਰਾ ਜੀ?
ਹਾਂਜੀ, ਗੁਰਤੇਜ ਸਿੰਘ ਹੈ ਜੀ ਨਾਮ ਮੇਰਾ।
ਗੁਰਤੇਜ ਸਿੰਘ ਜੀ, ਜਿਹੜਾ ਅੱਜ ਲੰਗਰ ਲਗਾਇਆ ਗਿਆ, ਇਹ ਹਰ ਸਾਲ ਲਗਾਉਂਦੇ ਹੋ ਤੇ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਹਾਂਜੀ, ਇਸ ਟਾਈਮ ਅਸੀਂ ਏ ਪੀ ਇਨਕਲੇਵ ਦੇ ਵਿੱਚ ਖਵਾਜਾ ਪੀਰ ਦੀ ਦਰਗਾਹ ਦੇ ਉੱਤੇ ਖੜ੍ਹੇ ਹਾਂਗੇ, ਜਿਸ ਦੇ ਵਿੱਚ ਹਰ ਇੱਕ ਸਾਲ ਦੀ ਤਰ੍ਹਾਂ ਤਿੰਨ ਮਾਰਚ ਵੀਹ ਫੱਗਣ ਵਾਲੇ ਦਿਨ ਇੱਥੇ ਹਰ ਇੱਕ ਸਾਲ ਲੰਗਰ ਲਗਾਇਆ ਜਾਂਦਾ ਅਤੇ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਆ ਭਰਪੂਰ ਚੱਲਦਾ ਹੈ। ਸਾਰੀਆਂ ਧੂਰੀ ਦੀਆਂ ਸੰਗਤਾਂ ਨੇ ਜਿੰਨੀਆਂ ਵੀ ਉਹ ਇੱਥੇ ਆ ਕੇ ਲੰਗਰ ਛਕਦੀਆਂ ਨੇ।
ਜਿਹੜੀ ਇਹ ਦਰਗਾਹ ਬਣੀ ਹੋਈ ਹੈ, ਇਹਦੇ ਬਾਰੇ ਕੁਛ ਕੀ ਕੀ ਹਿਸਟਰੀ ਆ ਜਾਂ ਕੀ ਕਹੋਗੇ ਇਹਦੇ ਬਾਰੇ?
ਇਹ ਸਾਡੇ ਪੁਰਾਣੇ ਪੁਸ਼ਤਾਂ ਤੋਂ ਚੱਲ ਰਹੀ ਹੈ, ਸਾ- ਸਾਡੇ ਕਿ ਸਾਡੇ ਦਾਦੇ ਦਿਆਂ ਵੀ ਤੋਂ ਪਹਿਲਾਂ ਦੀ ਇਹ ਦਰਗਾਹ ਦਾ ਚੱਲ ਰਿਹਾ। ਸਾਡਾ ਵੀਹ ਫੱਗਣ ਦਾ ਹੀ ਪਹਿਲਾਂ ਵੀਹ ਫੱਗਣ ਦਾ ਹੁੰਦਾ, ਤਿੰਨ ਮਾਰਚ ਕਹਿ ਦਿੰਦੇ ਆ ਵੀ ਹੌਲੀ ਹੌਲੀ ਵੱਧਦਾ ਵੱਧਦਾ ਜ- ਜਦੋਂ ਸੰਗਤਾਂ ਦਾ ਸਹਿਯੋਗ ਹੋਈ ਜਾਂਦਾ। ਸਾਡੇ ਬੇਨੜੇ ਤੋਂ ਕੁੜੀਆਂ ਨੇ, ਉਹ ਹਰ ਸਾਲ ਬਹੁਤ ਜ਼ਿਆਦਾ ਵੱਧ ਕੇ ਹਿੱਸਾ ਪਾਉਂਦੀਆਂ ਨੇ।
ਜਿਹੜਾ ਇਹਦੇ
ਬਾਕੀ ਸਾਡੇ ਇਹ ਇਹਦੇ ਵਿੱਚ ਸਾਰੇ ਰਿਸ਼ਤੇਦਾਰ, ਜਿੰਨੇ ਵੀ ਰਿਸ਼ਤੇਦਾਰ, ਸਾਰੇ ਰਿਸ਼ਤੇਦਾਰ ਇੱਥੇ ਸਾਡੇ ਘਰ ਦੇ ਕੁੜੀਆਂ, ਵੱਧ ਤੋਂ ਵੱਧ ਕੁੜੀਆਂ ਦੀ ਮੰਨਤਾ ਹੁੰਦੀ ਸਾਡੇ।
ਜਿਹੜਾ ਇਹਦੇ ਵਿੱਚ ਇੱਕ ਖੂਹ ਬਣਾਇਆ ਹੋਇਆ, ਉਹਦੀ ਕੀ ਉਹ ਹੈ ਜੀ?
ਦੇਖੋ, ਇਹ ਪੁਰਾਣਾ ਖੂਹ ਹੈ, ਇਹਦੇ 'ਚ ਕੋਈ ਹੈ ਤਾਂ ਜ਼ਰੂਰ ਆ ਪੁਰਾਣਾ, ਪਰ ਅਸੀਂ ਇਹਦੇ 'ਚ ਕੋਈ ਕੋਈ ਗੱਲ ਇੱਥੇ ਕੀਤੀ ਨਹੀਂ ਜਾਂਦੀ ਅਤੇ ਖਵਾਜੇ ਨੂੰ ਮੰਨਦੇ ਆ। ਖਵਾਜਾ ਇੱਥੇ ਅ, ਸਾਡੇ ਬਜ਼ੁਰਗਾਂ ਨੇ ਪਹਿਲਾਂ ਇੱਥੇ ਪਾਣੀ ਦਾ ਆਪਣੇ ਖੇਤ ਹੁੰਦੇ ਸੀ, ਉਦੋਂ ਪਾਣੀ ਲਾਉਂਦੇ ਸੀ, ਅ, ਖਵਾਜੇ ਦੀ ਮੰਨਤਾ ਕਰਦੇ ਸੀ। ਵੱਡੇ ਬਜ਼ੁਰਗਾਂ 'ਚ ਖਵਾਜੇ ਦਾ ਅਸਰ ਆਇਆ ਸੀ।
ਉਦੋਂ ਉਹਨਾਂ ਨੇ ਇਹ ਕਿਹਾ ਸੀ ਵੀ ਇੱਥੇ ਮੰਨਤਾ ਕਰ, ਉਹਨਾਂ ਦੇ ਰਿਲੇਟਡ ਹੈ।
ਉਹਨਾਂ ਦੀ ਯਾਦ ਉਹਨਾਂ ਦੀ ਯਾਦ ਦੇ ਵਿੱਚ ਇਹ ਮੰਦਿਰ ਬਣਾਇਆ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਪਹੁੰਚੇ ਹੋ ਜੀ।
ਅਸੀਂ ਕਹਿੰਦੇ ਆ ਜੀ, ਜਿਹੜਾ ਖਵਾਜੇ ਦਾ ਹੁੰਦਾ, ਇਹ ਖੇਤ ਹੁੰਦੇ ਸੀਗੇ ਜੀ ਘਰਾਂ 'ਚ, ਪਹਿਲਾਂ ਖੂਹੀਆਂ ਹੁੰਦੀਆਂ ਸੀ।
ਅੱਛਾ ਜੀ।
ਇਹ ਪਾਣੀ ਦੀ ਮੰਨਤਾ ਹੁੰਦੀ ਸੀ ਜੀ। ਇਹ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਪਾਣੀ ਜੀ, ਜਿੰਨੇ ਦੇਵੀ ਦੇਵਤੇ ਸਾਰੇ ਪਾਣੀ ਤੇ ਜ਼ਿਆਦਾ ਨਿਰਭਰ ਰੱਖਦੇ ਨੇ। ਸਰੀਰ ਦੇ ਵਿੱਚ ਪਝੱਤਰ ਪਰਸੈਂਟ ਪਾਣੀ ਹੈ, ਪੱਚੀ ਪਰਸੈਂਟ ਮਾਸ ਹੈ ਸਾਡੇ ਪੇਸ਼ੀਆਂ ਨੇ। ਉਵੇਂ ਜਿਹੜੀ ਧਰਤੀ ਹੈ, ਧਰਤੀ ਦੇ ਵਿੱਚ ਵੀ ਪਝੱਤਰ ਪਰਸੈਂਟ ਪਾਣੀ ਹੈ, ਪੱਚੀ ਪਰਸੈਂਟ ਪਾਣੀ। ਸਭ ਤੋਂ ਜ਼ਿਆਦਾ ਮੰਨਤਾ ਪਾਣੀ ਦੀ ਹੁੰਦੀ। ਪਾਣੀ ਦੇ ਮੁਸਲਮਾਨ ਖਵਾਜਾ ਕਹਿੰਦੇ ਨੇ, ਜਿਹੜੇ ਹਿੰਦੂ ਨੇ ਉਹ ਝੂਲੇ ਲਾਲ ਕਹਿੰਦੇ ਨੇ ਜੀ। ਸਿੰਧੀ ਨੇ ਇਹ ਝੂਲੇ ਲਾਲ ਕਹਿੰਦੇ ਨੇ। ਇਹ ਸਿੰਧੀਆਂ ਦੇ ਜ਼ਿਆਦਾ ਮੰਨਤਾ ਕਰਦੇ ਨੇ, ਆਪਣੇ ਪੰਜਾਬੀ ਨੇ ਖਵਾਜਾ ਕਹਿ ਕੇ ਜ਼ਿਆਦਾ ਮੰਨਤਾ ਕਰ ਲੈਂਦੇ ਨੇ। ਇਹਨਾਂ ਦਾ ਇਹ ਮ- ਮਕਸਦ ਹੈ। ਇਹ ਸਿੰਧ ਦੇ ਵਿੱਚ ਜ਼ਿਆਦਾ ਮੰਨਤਾ ਜ਼ਿਆਦਾ ਹੁੰਦੀ ਆ।
ਇੱਥੇ ਹਰ ਐਤਵਾਰ ਨੂੰ ਹਰ ਐਤਵਾਰ ਨੂੰ ਇੱਥੇ ਇਕੱਠ ਹੁੰਦਾ ਅਤੇ ਵਿੱਚ ਮੰਗਲਵਾਰ ਨੂੰ ਵੀ ਆਉਂਦੇ ਨੇ, ਪਰ ਤਿੰਨ ਮਾਰਚ ਦਾ ਸਾਰਿਆਂ ਨੂੰ ਵੱਧ ਭੰਡਾਰਾ ਹੁੰਦਾ, ਵੱਡਾ ਭੰਡਾਰਾ ਵਿਸ਼ਾਲ ਭੰਡਾਰਾ
ਯਾਨੀ ਇਸ ਸਾਲ ਮਨਾਉਣਾ ਤਿੰਨ ਮਾਰਚ ਨੂੰ ਜੀ।
ਆਏ ਸਾਲ।
ਹਰ ਸਾਲ ਤਿੰਨ।
ਉਹ ਜਿਨ੍ਹਾਂ ਨੇ ਮਿਲਾ ਲੀਆਂ ਮੇਰੇ ਖਵਾਜਾ ਨਾਲ ਅੱਖੀਆਂ,
ਜਿਨ੍ਹਾਂ ਨੇ ਮਿਲਾ ਲੀਆਂ ਮੇਰੇ ਖਵਾਜਾ ਨਾਲ ਅੱਖੀਆਂ,
ਉਹ ਜਿਨ੍ਹਾਂ ਨੇ ਮਿਲਾ ਲੀਆਂ ਮੇਰੇ ਖਵਾਜਾ ਨਾਲ ਅੱਖੀਆਂ,
ਜਿਨ੍ਹਾਂ ਨੇ ਮਿਲਾ ਲੀਆਂ ਮੇਰੇ ਖਵਾਜਾ ਨਾਲ ਅੱਖੀਆਂ,
ਉਹ ਲੱਭ ਕੇ ਕਿਤਾਬਾਂ ਉਹਨਾਂ ਸਾਈਡ ਉੱਤੇ ਰੱਖੀਆਂ,
ਕੇ ਕਿਤਾਬਾਂ ਉਹਨਾਂ ਸਾਈਡ ਉੱਤੇ ਰੱਖੀਆਂ।
ਵੇ ਆ ਜਾ ਆ ਜਾ ਦਾਤਿਆ ਹਾਜ਼ਰ ਤੇ ਹੋ, ਵੇ ਆ ਜਾ ਆ ਜਾ ਦਾਤਿਆ
ਹਾਜ਼ਰ ਤੇ ਹੋ ਸਾਈਂ,
ਵੇ ਤੇਰੀਆਂ ਪਲ ਪਲ ਲੋੜਾਂ
ਹਾਜ਼ਰ ਤੇ ਹੋ ਸਾਈਂ।
ਸਾਈਓ। ਤਾੜੀ ਲਾ ਕੇ। ਕਾਲੀ ਕਮਲੀ ਹੀ ਵਾਲਿਆ ਸਾਈਆਂ ਵੇ ਮੈਂ ਨਾਲ ਤੇਰੇ ਨੇ ਲਾਈਆਂ,
ਕਾਲੀ ਕਮਲੀ ਵਾਲਿਆ ਸਾਈਆਂ ਵੇ ਮੈਂ ਨਾਲ ਤੇਰੇ ਮੈਂ ਲਾਈਆਂ,
ਵੇ ਕਾਲੀ ਕਮਲੀ ਵਾਲਿਆ ਸਾਈਆਂ ਵੇ ਮੈਂ ਨਾਲ ਤੇਰੇ ਨੇ ਲਾਈਆਂ।
ਕਮਲੀ ਵਾਲਿਆ ਸਾਈਆਂ ਵੇ ਮੈਂ ਨਾਲ ਤੇਰੇ ਮੈਂ ਲਾਈਆਂ।